ਆਮ ਆਦਮੀ ਪਾਰਟੀ, ਆਮ ਆਦਮੀ ਪਾਰਟੀ।
ਭਾਈ, ਮਾੜਾ ਪਿੱਛੇ ਹੋ।
ਜਿੰਦਾਬਾਦ, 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 ਜਿੰਦਾਬਾਦ।
ਤਾਜਪੋਸ਼ੀ ਹੋਈ ਹੈ ਚੇਅਰਮੈਨ ਵਜੋਂ, ਕੀ ਕਹਿਣਾ ਚਾਹੁੰਦੇ ਹੋ?
ਮੈਂ ਪਹਿਲਾਂ ਤਾਂ ਤੁਹਾਡਾ ਬਹੁਤ ਧੰਨਵਾਦ ਜਿਹੜੇ ਤੁਸੀਂ ਸਾਡੇ ਵਿਚਾਰ ਲੋਕਾਂ ਤੱਕ ਪਹੁੰਚਾਉਂਦੇ ਹੋ ਅਤੇ ਮੀਡੀਆ ਦਾ ਚੌਥਾ ਥੰਮ੍ਹ ਆ ਜਿਹੜਾ, ਇਹਦਾ ਤੁਹਾਡਾ ਬਹੁਤ ਬਹੁਤ ਧੰਨਵਾਦ। ਅਤੇ ਮੈਂ ਮੈਂ ਸ਼ੁਕਰਗੁਜ਼ਾਰ ਹਾਂ ਜੀ ਆਪਦੀ ਆਮ ਆਦਮੀ ਪਾਰਟੀ ਦਾ ਅਤੇ ਆਪਦੇ ਸਤਿਕਾਰਯੋਗ ਮੁੱਖ ਮੰਤਰੀ ਸਾਹਿਬ ਭਗਵੰਤ ਸਿੰਘ ਜੀ ਮਾਨ, ਸ੍ਰੀ ਅਰਵਿੰਦ ਕੇਜਰੀਵਾਲ ਜੀ ਅਤੇ ਹੋਰ ਮੇਰੀ ਸੀਨੀਅਰ ਲੀਡਰਸ਼ਿਪ, ਜਿਨ੍ਹਾਂ ਨੇ ਅੱਜ ਮੈਨੂੰ ਵੀ ਇਹ ਅਹੁਦੇ 'ਤੇ ਅੱਜ ਇੱਥੇ ਬਿਠਾ ਕੇ ਗਏ ਆ, ਜਿਨ੍ਹਾਂ ਨੇ ਮੈਨੂੰ ਨਵਾਜ਼ਿਆ, ਜਿਨ੍ਹਾਂ ਨੇ ਮੇਰੇ ਮੇਰੇ 'ਤੇ ਭਰੋਸਾ ਜਤਾਇਆ, ਮੈਂ ਉਹਨਾਂ ਦਾ ਬਹੁਤ ਧੰਨਵਾਦ ਕਰਦਾ। ਉਹਨਾਂ ਨੇ ਇੱਕ ਨਿਮਾਣੇ ਨੂੰ ਐਡਾ ਮਾਣ ਦੇ ਕੇ, ਮੇਰੇ 'ਤੇ ਵਿਸ਼ਵਾਸ ਜਤਾ ਕੇ ਮੈਂ ਮੈਨੂੰ ਇੱਥੇ ਬਿਠਾਇਆ ਔਰ ਮੈਂ ਵਿਸ਼ਵਾਸ ਦਿਵਾਉਣਾ, ਮੀਡੀਆ ਨੂੰ ਵੀ ਦਿਵਾਉਣਾ, ਮੈਂ ਸਾਰੇ ਸੱਜਣਾਂ ਨੂੰ ਵੀ ਦਿਵਾਉਣਾ ਵੀ ਮੈਂ ਇਹਨੂੰ ਮੈਂ ਬੜੀ ਇਮਾਨਦਾਰੀ ਨਾਲ, ਪਾਰਦਰਸ਼ਤਾ ਨਾਲ ਵੀ ਇਹ ਅਹੁਦੇ ਨੂੰ ਨਿਭਾਉਣ ਦੀ ਕੋਸ਼ਿਸ਼ ਕਰੂੰਗਾ। ਪਰਮਾਤਮਾ ਬਾਕੀ ਤੁਹਾਡਾ ਸਭ ਦਾ ਸਾਥ ਰਿਹਾ ਤਾਂ ਮੇਰੇ ਵੀਰ ਬੈਠੇ ਆ।
ਗਿੱਲ ਸਾਹਿਬ, ਇੱਕ ਮੰਡੀ ਦੇ ਵਿੱਚ ਕਾਫੀ ਇਸ਼ੂ ਨੇ, ਚਾਹੇ ਸਫਾਈ ਦਾ, ਚਾਹੇ ਵਾਧੂ ਝਾੜੀ ਦਾ, ਕਿ ਕਿਸ ਤਰ੍ਹਾਂ ਜਿਹੜੇ ਮੁੱਦੇ ਜਿਹੜੇ ਪਹਿਲ ਦੇ ਆਧਾਰ ਤੇ ਹੱਲ ਕਰਾਓਗੇ?
ਦੇਖੋ, ਇਹ ਪਹਿਲ ਦੂਜ ਦੀ ਕੋਈ ਗੱਲ ਨਹੀਂ, ਮੁੱਦੇ ਸਾਰੇ ਜ਼ਰੂਰੀ ਨੇ ਅਤੇ ਇਹਨੂੰ ਜੋ ਵੀ ਹੋਊਗਾ, ਹਲੇ ਆਪਾਂ ਸਾਂਭਿਆ ਹੀ ਆ, ਆਪਾਂ ਮੀਟਿੰਗ ਸੱਦ ਕੇ ਜੋ ਵੀ ਹੋਊ, ਨਜਾਇਜ਼ ਵਸੂਲੀ ਦਾ ਹੋਵੇ, ਚਾਹੇ ਉਹ ਸਫਾਈ ਦਾ ਹੋਵੇ, ਚਾਹੇ ਹੋਰ ਕਾਸੇ ਦਾ ਹੋਵੇ, ਇਹ ਸਾਰੇ ਮਸਾਇਲ ਹੱਲ ਕੀਤੇ ਜਾਣਗੇ ਔਰ ਸਾਰਿਆਂ ਨੂੰ ਕੌਨਫੀਡੈਂਸ ਵਿੱਚ ਲੈ ਕੇ, ਚਾਹੇ ਉਹ ਆੜ੍ਹਤੀਆ ਹੋਵੇ, ਚਾਹੇ ਉਹ ਗਾਹਕ ਹੋਵੇ ਅਤੇ ਚਾਹੇ ਫੜੀ ਵਾਲਾ ਹੋਵੇ ਅਤੇ ਚਾਹੇ ਉਹ ਕਿਸਾਨ ਹੋਵੇ, ਸਾਰਿਆਂ ਨੂੰ ਕੌਨਫੀਡੈਂਸ ਵਿੱਚ ਲੈ ਕੇ ਅਤੇ ਉਹਨਾਂ ਦੇ ਸਾਰੇ ਮੁੱਦੇ ਹੱਲ ਕੀਤੇ ਜਾਣਗੇ।
ਕਿੱਦਾਂ ਹੀ ਖੁਸ਼ੀ ਆਈ, ਚਿਹਰੇ ਦੇਖੋ ਸਾਰੇ, ਸਨਮਾਨ ਵੀ ਕੀਤਾ ਗਿਆ ਤੁਹਾਡਾ ਵੀ, ਬੜੀ ਉਮੀਦਾਂ ਤੁਹਾਡੇ ਤੇ ਲੋਕਾਂ ਨੂੰ, ਕਿੱਦਾਂ ਕੀ ਕਹਿਣਾ?
ਨਹੀਂ ਨਹੀਂ, ਗੱਲ ਗੱਲ ਹੀ ਕੋਈ ਨਹੀਂ। ਲੋਕਾਂ ਦੀ ਉਮੀਦਾਂ ਨੇ, ਜੇ ਉਹਨਾਂ ਨੇ ਮੇਰੇ 'ਤੇ ਇੰਨੀਆਂ ਉਮੀਦਾਂ ਜਤਾਈਆਂ, ਇੰਨਾ ਵਿਸ਼ਵਾਸ ਜਤਾਇਆ, ਤਾਂ ਮੈਂ ਵੀ ਉਹਨਾਂ ਨੂੰ ਵਿਸ਼ਵਾਸ ਦਿਵਾਉਂਦਾ ਵੀ ਮੈਂ ਤੁਹਾਡੇ ਵਿਸ਼ਵਾਸ 'ਤੇ, ਮੈਂ ਤੁਹਾਡੀ ਉਮੀਦ 'ਤੇ ਖਰਾ ਉਤਰਨ ਦੀ ਕੋਸ਼ਿਸ਼ ਕਰੂੰਗਾ। ਔਰ ਜਦੋਂ ਮੈਂ ਜਾਵਾਂ ਇਹ ਅਹੁਦਾ ਛੱਡ ਕੇ ਤਾਂ ਲੋਕ ਜੇ ਮੈਨੂੰ ਚੰਗਾ ਨਾ ਕਹਿਣ ਤਾਂ ਮੈਨੂੰ ਮਾੜਾ ਵੀ ਨਹੀਂ ਕਹਿਣ ਕਹਿਣ ਮੈਂ ਇਸ ਆਸ ਨਾਲ ਮੈਂ ਇਹਦੇ
ਠੀਕ ਹੈ ਜੀ।
ਸਭ ਤੋਂ ਪਹਿਲਾਂ ਤਾਂ ਤੁਹਾਡੇ ਸਾਰੇ ਹੀ ਦਰਸ਼ਕ ਦੇ ਦੇਖਣ ਵਾਲਿਆਂ ਨੂੰ ਮੇਰੇ ਵੱਲੋਂ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਅੱਜ ਸ਼੍ਰੀ ਅਰਵਿੰਦ ਕੇਜਰੀਵਾਲ ਜੀ, ਸਾਡੇ ਸੂਬੇ ਦੇ ਸੀ ਐਮ ਸਾਹਿਬ ਸਾਹਿਬ ਭਗਵੰਤ ਸਿੰਘ ਮਾਨ ਜੀ, ਪ੍ਰਭਾਰੀ ਮਨੀਸ਼ ਸਿਸੋਦੀਆ ਜੀ ਅਤੇ ਰਾਜ ਸਭਾ ਮੈਂਬਰ ਡਾਕਟਰ ਸੰਦੀਪ ਪਾਠਕ ਜੀ, ਪੰਜਾਬ ਦੇ ਉਪ ਪ੍ਰਧਾਨ ਅਮਨ ਅਰੋੜਾ ਜੀ ਦਾ ਬਹੁਤ ਬਹੁਤ ਧੰਨਵਾਦ ਕਰਦਾ ਔਰ ਬਹੁਤ ਬਹੁਤ ਵਧਾਈ ਦਿੰਦਾ ਸਾਰਿਆਂ ਨੂੰ ਕਿ ਸਾਡੇ ਇੱਕ ਬਹੁਤ ਹੀ ਪੁਰਾਣੇ ਔਰ ਬਹੁਤ ਹੀ ਖਾਸ ਵਲੰਟੀਅਰ, ਮਿਹਨਤੀ ਜ਼ਰੂਰ ਵਲੰਟੀਅਰ ਗੁਰਜੀਤ ਗਿੱਲ ਜੀ ਨੂੰ ਮਾਰਕੀਟ ਕਮੇਟੀ ਦਾ ਇੱਥੇ ਲੁਧਿਆਣੇ ਦਾ ਚੇਅਰਮੈਨ ਨਿਯੁਕਤ ਕੀਤਾ ਗਿਆ ਆ। ਨੋਟੀਫਿਕੇਸ਼ਨ ਤੋਂ ਆਉਣ ਤੋਂ ਅੱਜ ਉਹਨਾਂ ਨੇ ਆਪਣਾ ਚਾਰਜ ਸੰਭਾਲਿਆ।
ਜਿਹਦੇ ਵਿੱਚ ਸਾਡੇ ਐਮ ਪੀ ਰਾਜ ਸਭਾ ਸੀਚੇਵਾਲ ਸਾਹਿਬ ਵੀ ਆਏ ਸੀਗੇ, ਜੀਵਨ ਸਿੰਘ ਸੰਗੋਵਾਲ ਜੀ ਵੀ ਸੀਗੇ, ਹੋਰ ਕਾਫੀ ਉੱਚ ਪੱਧਰੀ ਜਿਹੜੀ ਸਾਡੀ ਜਿਹੜੀ ਲੀਡਰਸ਼ਿਪ ਸੀਗੀ, ਇੱਥੇ ਮੌਜੂਦ ਸੀਗੀ। ਸੋ ਮੈਂ ਗੁਰਜੀਤ ਬਾਈ ਜੀ ਨੂੰ ਅਤੇ ਸਾਰੇ ਹੀ ਪਾਰਟੀ ਦੇ ਵਲੰਟੀਅਰ ਨੂੰ ਬਹੁਤ ਬਹੁਤ ਵਧਾਈ ਦਿੰਦਾ ਕਿ ਜਿਹੜਾ ਪਾਰਟੀ ਨੇ ਇੰਨਾ ਮਾਣ ਸਤਿਕਾਰ ਰੱਖਿਆ ਕਿ ਵਲੰਟੀਅਰ ਨੂੰ ਨੂੰ ਚੇਅਰਮੈਨ ਤੌਰ ਦੇ ਉੱਪਰ ਜਿਹੜਾ ਇਹਨਾਂ ਨੇ ਨਿਵਾਜਿਆ ਹੈਗਾ। ਔਰ ਮੈਂ ਉਮੀਦ ਕਰਦਾ ਵਾਂ ਗੁਰਜੀਤ ਗਿੱਲ ਜੀ ਇੱਥੇ ਮਾਰਕੀਟ ਕਮੇਟੀ ਵਿੱਚ ਰਹਿੰਦੇ ਹੋਏ ਪੂਰੀ ਪਾਰਦਰਸ਼ੀ ਦੇ ਨਾਲ ਇੱਥੋਂ ਦੀਆਂ ਸਮੱਸਿਆਵਾਂ ਹੱਲ ਕਰਨਗੇ ਔਰ ਜਿੰਨੇ ਵੀ ਇਸ਼ੂਜ਼ ਵਗੈਰਾ ਹੈਗੇ ਨੇ, ਕਿਉਂਕਿ ਇਹ ਜਿਹੜੀ ਮਾਰਕੀਟ ਕਮੇਟੀ ਚੇਅਰਮੈਨ ਸੀਗੀ, ਕਾਫੀ ਟਾਈਮ ਤੋਂ ਇਹ ਰੁਕੀ ਹੋਈ ਸੀਗੀ। ਲਗਭਗ ਤਿੰਨ ਸਾਲ ਹੋ ਗਏ ਸਾਡੀ ਸਰਕਾਰ ਬਣੀ ਨੂੰ, ਇੱਥੇ ਕੋਈ ਚੇਅਰਮੈਨ ਜਿਹੜਾ ਸੀਗਾ ਕੋਈ ਮੌਜੂਦ ਨਹੀਂ ਸੀਗਾ, ਸਿਰਫ ਜੋ ਅਫਸਰ ਲੋਬੀ ਸੀ ਉਹੀ ਦੇਖ ਰਹੇ ਸੀਗੇ। ਪਰ ਅੱਜ ਸਾਡੇ ਗੁਰਜੀਤ ਬਾਈ ਜੀ ਨੂੰ ਪਾਰਟੀ ਨੇ ਜੋ ਮਾਨ ਸਨਮਾਨ ਇੱਥੋਂ ਬਖਸ਼ਿਆ ਹੈਗਾ, ਤੇ ਮੈਂ ਉਮੀਦ ਕਰਦਾ ਕਿ ਪੂਰੀ ਆਪਣਾ ਇਹ ਕੰਮ ਪੂਰੀ ਮਿਹਨਤ ਨਾਲ ਅਤੇ ਤਾਂ ਪਾਰਦਰਸ਼ੀ ਤਰੀਕੇ ਨਾਲ ਇਹ ਕਰਨਗੇ ਔਰ ਲੋਕਾਂ ਦੀਆਂ ਉਮੀਦਾਂ ਦੇ ਉੱਪਰ ਖਰਾ ਉਤਰਨਗੇ।
ਠੀਕ ਹੈ, thank you.